ਸਾਡੇ ਨਾਲ ਅਜਮੇਰ ਸਿੰਘ ਹੋਣਗੇ, ਜਿਨ੍ਹਾਂ ਦੀ ਉਮਰ ਹੋਏਗੀ 118 ਸਾਲ।
ਗੱਲ ਕਰਨੇ ਨੂੰ ਕਹਿ ਰਹੇ ਤੇਰੇ ਨਾਲ।
ਉਮਰ ਕਿੰਨੀ ਪੁੱਛੋ ਇਹਨਾਂ ਨੂੰ।
ਉਮਰ ਕਿੰਨੀ ਹੈ?
ਉਮਰ ਤਾਂ 80 ਹੋ ਗਈ ਹੋ ਗਈ।
ਪਰ ਇਹਨਾਂ ਦੀ ਇੱਕ ਖਾਸੀਅਤ ਹੈ, 118 ਸਾਲ ਦੀ ਉਮਰ ਦੇ ਵਿੱਚ ਵੀ ਆਪੇ ਉੱਠਦੇ ਨੇ, ਆਪੇ ਬਾਥਰੂਮ ਜਾਂਦੇ ਨੇ, ਆਪੇ ਨਹਾਉਂਦੇ ਨੇ, ਆਪੇ ਸਾਰਾ ਕੁਝ ਕਰ ਲੈਂਦੇ।
ਵੋਟ ਪਾਣੇ ਨੂੰ ਕਹਿ ਰਹੇ।
ਵੋਟ ਪਾਉਂਗੇ।
ਕਿਸ ਨੂੰ ਪਾਣੀ ਹੈ?
ਲੱਕੜੀ।
ਲਾਈਨ 'ਚ ਲੱਗਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ।
ਅੱਛਾ, ਨਾਲ ਤੁਹਾਡੀ ਵੀ ਵੋਟ ਪੈ ਜਾਂਦੀ ਹੈ।
ਹਾਂਜੀ, ਮੇਰੀ ਵੀ ਨਾਲ ਪੈ ਜਾਂਦੀ ਹੈ।
ਤਾਂ ਇਹ ਤਿੰਨੇ ਪੀੜ੍ਹੀਆਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੋਟਾਂ ਪਾਉਣਗੇ। ਪਹਿਲਾਂ ਤਾਂ ਥੋੜਾ ਇਹ ਦੱਸ ਦਿਓ ਵੀ ਇਹਨਾਂ ਦੀ ਚੰਗੀ ਸਿਹਤ ਦਾ ਰਾਜ਼ ਕੀ ਹੈ?
ਇਹਨੂੰ ਬਸ ਇਕੱਲਾ ਪਾਣੀ ਲਾ ਕੇ ਬਣਾਉਂਦੇ ਆ ਜੀ। ਹਾਂਜੀ, ਇਹਨੂੰ ਥੱਪ ਕੇ ਬਣਾਉਂਦੇ ਆ ਜੀ ਰੋਟੀ ਨੂੰ ਪਾਣੀ ਪਾਣੀ ਲਾ ਕੇ।
ਅੱਛਾ, ਪਲੇਥਣ ਨਹੀਂ ਲਾਉਂਦੇ, ਬੁੜੀਆਂ ਥੱਪ ਕੇ ਜਿਵੇਂ ਬਣਾਉਂਦੀਆਂ। ਹਾਂ, ਅੱਛਾ।
ਉਹ ਰੋਟੀ ਸਵੇਰ ਟਾਈਮ ਖਾਣੀ ਨਾ ਦਹੀਂ ਦੇ ਨਾਲ, 12 ਮਹੀਨੇ ਤੇ ਇਹਦੇ ਨਾਲ ਉਹੀ ਰੋਟੀ ਖਾਂਦੇ ਸੀਗੇ।
ਹੂੰ ਹੂੰ ਹੂੰ।
ਆਪਣੇ ਘਰ ਬਣਾ ਕੇ ਰੋਟੀ ਖਾਣੀ, ਇਹ ਨਹੀਂ ਵੀ ਚੱਲ ਵਿਆਹ ਵਾਲੇ ਤੇ ਰੋਟੀ ਬਣ ਰਹੀ ਹੈ, ਉੱਥੋਂ ਰੋਟੀ ਲੈ ਕੇ ਇਹਨੂੰ ਥਾਲੀ 'ਚ ਪਾ ਕੇ ਦੇ ਦੇਣਗੇ। ਨੋ,
ਅੱਛਾ, ਖਾਣੀ ਇਹਨਾਂ ਨੇ ਆਪਦੀ ਹੈ।
ਆਪਣੇ ਘਰ ਦੀ ਰੋਟੀ। ਹਾਂਜੀ, ਇਹਦਾ ਰੁੱਕਾ ਮਾਰ ਕੇ ਲੈ ਲੈਂਦੇ ਹਾਂ ਜੀ ਰੋਟੀ, ਚਾਹ ਪਾਣੀ ਜੋ ਵੀ ਜਿੰਨਾ ਚਾਹੀਦਾ।
ਹਾਂ।
ਜਦੇ ਕਿ ਵੀ ਥੋੜਾ ਉੱਚਾ ਮਾਰਦੇ ਆ, ਮੈਨੂੰ ਲੱਗਦਾ ਦੂਜੇ ਦੂਰ ਸੁਣਦੇ ਆ ਰੁੱਕੇ ਇਹਨਾਂ ਦੇ ਕਾਫੀ, ਇੱਥੋਂ 500 ਮੀਟਰ ਤੱਕ ਆਵਾਜ਼ ਆਉਂਦੀ ਇਹਨਾਂ ਦੀ।
ਅੱਛਾ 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 ਅੱਛਾ
ਖਾਣਾ ਕੁਛ ਹੈ? ਰੋਟੀ ਖਾਣੀ, ਚਾਹ ਪਾਣੀ ਪੀਣਾ?
ਨਾ। ਨਾ।
ਫਲਤ ਜੀ ਇਹਨੇ ਸਾਈਕਲ ਹੀ ਚਲਾਇਆ ਸਾਰੀ ਉਮਰ, ਬੱਸ ਬੁੱਸ ਬੰਦ ਚੜੇ।
ਅੱਛਾ।
ਬਾਕੀ ਕਦੀ ਘਰਾਂ ਨਹੀਂ ਬਈ ਬਰੈਂਡੇ ਮਾ ਪੈਣਾ, ਬਾਹਰ ਖੇਤਾਂ ਪੈਣਾ ਨਹੀਂ, ਕਦੀ ਬੰਦ ਕਮਰੇ ਬਣ ਜਾਂਦਾ ਉਹ।
ਹੂੰ ਹੂੰ ਹੂੰ। ਅੱਛਾ।
ਜਿਹੜੀ ਸਵੇਰੇ ਚਾਹ ਪੀਣੀ ਤੜਕੇ ਨੂੰ, ਉਹ ਪੀਂਦੇ ਸੀਗੇ ਨਾ 4, 4:30 ਵਜੇ, ਉਹ ਲੇਟ ਨਹੀਂ ਹੋਣੀ ਚਾਹੀਦੀ ਸੀਗੀ।
ਹੂੰ ਹੂੰ। ਅੱਛਾ।
ਇਹਨਾਂ ਕਦੇ ਉੱਦਾਂ ਬੋਲ ਕੇ ਬੈਲੈਂਸ ਨਹੀਂ ਕਰਨਾ ਹੈਗਾ।
ਹੂੰ ਹੂੰ
ਬਸ ਜੋ ਇਹਨਾਂ ਕੇ ਜੇ ਵੀ ਮੰਨ ਲਓ ਇਹਨਾਂ ਨੂੰ ਕੋਈ ਗੁੱਸਾ ਆ ਗਿਆ, ਸਾਨੂੰ ਵੀ ਬੁੱਝਣਾ ਔਖਾ ਹੋ ਜਾਂਦਾ ਵੀ ਇਹ ਕਦੋਂ ਮੰਨੂਗਾ, ਵੀ ਕਦੋਂ ਇਹਦਾ ਗੁੱਸਾ ਟਾਲਾ ਹੋਊਗਾ, ਕੀ ਹੋਊਗਾ।
ਹੂੰ। ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜ ਚੁੱਕਿਆ, ਸਾਰੀਆਂ ਪਾਰਟੀਆਂ ਨੇ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਸਾਰੇ ਰੰਗ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਬਹੁਤ ਸਾਰੀਆਂ ਕਹਾਣੀਆਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਕ ਕਹਾਣੀ ਅਸੀਂ ਵੀ ਤੁਹਾਨੂੰ ਦੱਸਾਂਗੇ ਤਿੰਨ ਪੀੜ੍ਹੀਆਂ ਦੀ। ਤਿੰਨ ਪੀੜ੍ਹੀਆਂ ਇਸ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਾਉਣਗੀਆਂ ਇਕੱਠੀਆਂ, ਤੇ ਇਹ ਤਿੰਨ ਪੀੜ੍ਹੀਆਂ ਰਹਿੰਦੀਆਂ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਬੜੀ ਪਿੰਡ ਤੇ ਹਲਕਾ ਪੈਂਦਾ ਅਨੰਦਪੁਰ ਸਾਹਿਬ। ਤਾਂ ਇਸ ਹਲਕੇ ਦੇ ਵਿੱਚ ਕਿਸ ਤਰੀਕੇ ਦੇ ਰੰਗ ਹੋਣਗੇ, ਤਾਂ ਇਹ ਕਹਾਣੀ ਜਿਹੜੀ ਹੈਗੀ ਹੈ ਕੀ ਹੈਗੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਸਾਡੇ ਨਾਲ ਅਜਮੇਰ ਸਿੰਘ ਹੋਣਗੇ, ਜਿਨ੍ਹਾਂ ਦੀ ਉਮਰ ਹੋਏਗੀ 118 ਸਾਲ। 118 ਸਾਲ ਦੇ ਅਜਮੇਰ ਸਿੰਘ ਜਦੋਂ ਤੋਂ ਆਜ਼ਾਦੀ ਹੋਈ ਹੈ ਉਸ ਤੋਂ ਬਾਅਦ ਤੋਂ ਲਗਾਤਾਰ ਵੋਟ ਪਾ ਰਹੇ ਨੇ। ਤਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਕਿਉਂਕਿ ਇਹਨਾਂ ਦੀ ਉਮਰ ਬਹੁਤ ਜ਼ਿਆਦਾ, ਸੁਣਦਾ ਵੀ ਘੱਟ ਹੈ, ਬੋਲਿਆ ਵੀ ਨਹੀਂ ਪ੍ਰੋਪਰ ਜਾਂਦਾ, ਲੇਕਿਨ ਇਹਨਾਂ ਦੀਆਂ ਜਿਹੜੀਆਂ ਅਗਲੀਆਂ ਪੀੜ੍ਹੀਆਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਦੇ ਪੁੱਤਰ ਨੇ ਤੇ ਉਹਨਾਂ ਦੇ ਪੋਤੇ ਨੇ, ਤਾਂ ਇਹ ਤਿੰਨੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਵੋਟਾਂ ਪਾਉਣਗੇ। ਗੱਲਬਾਤ ਸਭ ਤੋਂ ਪਹਿਲਾਂ ਉਹਨਾਂ ਦੇ ਪੋਤੇ ਨਾਲ ਗੱਲ ਕਰਦੇ ਹਾਂ, ਅਜਮੇਰ ਸਿੰਘ ਦੇ ਪੋਤੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਜੀ, ਤੁਹਾਡੇ ਲਈ ਤਾਂ ਬੜੀ ਮਾਣ ਦੀ ਗੱਲ ਹੈ, ਤਿੰਨ ਪੀੜ੍ਹੀਆਂ ਇਕੱਠੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੋਟ ਪਾਉਂਗੇ ਤੁਸੀਂ। ਪਹਿਲਾਂ ਤਾਂ ਮਹਿਸੂਸ ਕਿਦਾਂ ਦਾ ਹੋ ਰਿਹਾ, ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਦਿਖਦੀਆਂ ਕਿ 118 ਸਾਲ ਦਾ ਕੋਈ ਵਿਅਕਤੀ ਵੋਟ ਪਾਉਂਦਾ ਹੋਵੇ ਤੇ ਉਹ ਵਿਅਕਤੀ ਆਜ਼ਾਦੀ ਤੋਂ ਬਾਅਦ ਲਗਾਤਾਰ ਵੋਟ ਪਾ ਰਿਹਾ ਹੋਵੇ, ਤਾਂ ਬੜੀ ਮਾਣ ਦੀ ਗੱਲ ਹੁੰਦੀ।
ਹਾਂਜੀ, ਮਾਣ ਵਾਲੀ ਗੱਲ ਹੈਗੀ ਹੈ। ਮੈਂ ਤਾਂ ਸ਼ੁਰੂ ਤੋਂ ਇਹਨਾਂ ਨਾਲ ਵੋਟ ਪਾਉਣ ਜਾਂਦਾ, ਮੇਰੀ ਵੋਟ ਵੀ ਨਾਲ ਪੈ ਜਾਂਦੀ ਇਹਨਾਂ ਦੇ ਨਾਲ ਛੇਤੀ।
ਤੁਹਾਡੀ ਉਮਰ ਕਿੰਨੀ?
ਮੇਰੀ 43 ਹੋ ਗਈ।
ਕਿਵੇਂ ਲੈ ਕੇ ਜਾਂਦੇ ਹੋ ਤੁਸੀਂ?
ਅਸੀਂ ਤਾਂ ਸਕੂਟਰ ਮੋਟਰਸਾਈਕਲ 'ਤੇ ਵੀ ਲੈ ਜਾਂਦੇ, ਗੱਡੀ 'ਚ ਵੀ ਲੈ ਜਾਂਦੇ ਹਾਂ।
ਇਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਵੀ ਮਿਲਦਾ ਹੋਣਾ ਮੇਰੇ ਖਿਆਲ 'ਚ, ਕਿਉਂਕਿ ਇਹ ਤੋਂ ਪਹਿਲਾਂ ਵੀ ਬਹੁਤ ਵਾਰ ਵੋਟ ਪਾਈ ਹੈ, ਕਿ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਵੀਜ਼ਨ ਹੁੰਦੇ ਆ।
ਹਾਂਜੀ, ਇਹਨਾਂ ਨੂੰ ਤਾਂ ਫਸਟ ਟਾਈਮ ਬੁਲਾ ਲੈਂਦੇ ਹਾਂ ਉਹ ਜਦੇ। ਹਾਂਜੀ, ਲਾਈਨ 'ਚ ਲੱਗਣ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ।
ਅੱਛਾ ਅੱਛਾ ਅੱਛਾ, ਨਾਲ ਤੁਹਾਡੀ ਵੀ ਵੋਟ ਪੈ ਜਾਂਦੀ ਹੈ।
ਹਾਂਜੀ, ਮੇਰੀ ਵੀ ਨਾਲ ਪੈ ਜਾਂਦੀ ਹੈ।
ਅੱਛਾ, ਇਹਨਾਂ ਦੀ ਉਮਰ ਜਿਹੜੀ ਹੈਗੀ ਆ ਉਹ 118 ਸਾਲ ਹੈ, ਪਰ ਇਹਨਾਂ ਦੀ ਇੱਕ ਖਾਸੀਅਤ ਹੈ, 118 ਸਾਲ ਦੀ ਉਮਰ ਦੇ ਵਿੱਚ ਵੀ ਆਪੇ ਉੱਠਦੇ ਨੇ, ਆਪੇ ਬਾਥਰੂਮ ਜਾਂਦੇ ਨੇ, ਆਪੇ ਨਹਾਉਂਦੇ ਨੇ, ਆਪੇ ਸਾਰਾ ਕੁਝ ਕਰ ਲੈਂਦੇ। ਕੋਈ ਇਹਨਾਂ ਨੂੰ ਇਹ ਨਹੀਂ ਵੀ ਜ਼ਿਆਦਾ ਸੰਭਾਲਣ ਦੀ ਜ਼ਰੂਰਤ, ਹਾਲਾਂਕਿ ਇਹ ਸੰਭਾਲਦੇ ਤਾਂ ਹੈ ਜੋ ਚਾਹੀਦਾ ਹੁੰਦਾ ਇੱਕ ਵਿਅਕਤੀ ਨੂੰ, ਉਹ ਇਹ ਸਾਰਾ ਕੁਝ ਕਰਦੇ ਆ, ਲੇਕਿਨ ਇਹ ਤੁਰਦੇ ਫਿਰਦੇ ਆਪੇ ਹੀ ਆ, ਇਹ ਇਹਨਾਂ ਦੀ ਖਾਸੀਅਤ ਹੈ। ਪਹਿਲਾਂ ਤਾਂ ਥੋੜਾ ਇਹ ਦੱਸ ਦਿਓ ਵੀ ਇਹਨਾਂ ਦੀ ਚੰਗੀ ਸਿਹਤ ਦਾ ਰਾਜ਼ ਕੀ ਹੈਗਾ?
ਚੰਗੀ ਸਿਹਤ ਦਾ ਰਾਜ਼ ਤਾਂ ਇਹੀ ਕਹਿ ਸਕਦੇ, ਇੱਕ ਤਾਂ ਇਹ ਕਦੇ ਵਿਹਲੇ ਨਹੀਂ ਬੈਠੇ, ਜਦ ਤੱਕ ਮੈਂ ਨਹੀਂ ਕਦੇ ਵਿਹਲੇ ਬੈਠੇ ਦੇਖੇ। ਅਤੇ ਖਾਣ ਪੀਣ ਕਾ ਬੜਾ ਉਹ ਸੀਗਾ ਆਪਣਾ, ਸਿੰਪਲ ਖਾਣਾ ਪੀਣਾ ਸੀਗਾ ਇਹਨਾਂ ਦਾ ਸ਼ੁਰੂ ਤੋਂ ਹੀ।
ਹੂੰ ਹੂੰ ਰੋਟੀ ਖਾਂਦੇ ਆ?
ਰੋਟੀ ਖਾਂਦੇ ਆ, ਹਾਂਜੀ।
ਹੁਣ ਖਾਂਦੇ ਆ ਕਿ ਨਹੀਂ?
ਨਹੀਂ, ਹੁਣ ਵੀ ਖਾਂਦੇ ਆ ਜੀ।
ਅੱਛਾ ਅੱਛਾ।
ਹਾਂਜੀ, ਰੋਟੀ ਆਪਣੀ ਆਪ ਖਾਂਦੇ ਆ, ਇਹ ਨਹੀਂ ਹੈਗਾ ਇਹਦਾ ਰੁੱਕਾ ਮਾਰ ਕੇ ਲੈ ਲੈਂਦੇ ਹਾਂ ਜੀ ਰੋਟੀ, ਚਾਹ ਪਾਣੀ ਜੋ ਵੀ ਜਿੰਨਾ ਚਾਹੀਦਾ ਜਦੇ ਬੁਲਾ ਕੇ।
ਤੇ ਹਾਂ, ਅੱਛਾ, ਬੁਲਾ ਕੇ ਫਿਰ ਸੁਣਦਾ ਜਾਂ ਬੋਲਦੇ ਘੱਟ ਹੈ?
ਜਿਵੇਂ ਹੁਣ ਚਾਹ ਪਾਣੀ ਚਾਹੀਦਾ ਉਹਦੇ ਨਾਲ ਤਾਂ ਇੰਨਾ ਪ੍ਰੋਪਰ ਬੋਲਦੇ, ਤੁਸੀਂ ਕਹੋਗੇ ਵੀ ਜ਼ਿਆਦਾ ਬੋਲਦੇ ਆ ਇਹ।
ਅੱਛਾ ਅੱਛਾ, ਜਦੋਂ ਕੋਈ ਲੋੜ ਹੁੰਦੀ ਹੈ।
ਹਾਂਜੀ ਹਾਂਜੀ, ਇਹ ਰੁੱਕੇ ਵੀ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਸ਼ਾਇਦ ਐਂ ਲਾ ਲਓ ਵੀ ਆਪ ਖੁਦ ਉੱਚਾ ਸੁਣਦਾ ਵੀ ਇਹ ਰੁੱਕੇ ਵੀ ਥੋੜ੍ਹਾ ਉੱਚਾ ਮਾਰਦੇ ਆ, ਐਂ ਲਾ ਲਓ ਦੂਜੇ ਦੂਰ ਸੁਣਦੇ ਆ ਰੁੱਕੇ ਇਹਨਾਂ ਦੇ ਕਾਫੀ, ਇੱਥੋਂ 500 ਮੀਟਰ ਤੱਕ ਆਵਾਜ਼ ਆਉਂਦੀ ਇਹਨਾਂ ਦੀ।
ਹੂੰ। ਅੱਛਾ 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 ਅੱਛਾ।
ਹਾਂਜੀ
ਤੇ ਥੋੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਪਹਿਲਾਂ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ ਘਰਦਿਆਂ ਦੀ ਆਵਾਜ਼ ਜ਼ਿਆਦਾ ਬੈਟਰ ਸਮਝਦੇ ਆ। ਥੋੜੀ ਗੱਲਬਾਤ ਇਹਨਾਂ ਨਾਲ ਕਰੋਗੇ ਤੁਸੀਂ?
ਹਾਂਜੀ।
ਥੋੜੀ ਸਮਝਾ ਦਿਓ ਇਹਨਾਂ ਨੂੰ ਕੰਨ 'ਚ ਕਿਵੇਂ ਤੁਸੀਂ ਗੱਲਬਾਤ, ਸਵਾਲ ਪੁੱਛੋ ਕੋਈ ਨਾ ਕੋਈ ਥੋੜਾ, ਤਾਂ ਕਿ ਦਰਸ਼ਕ ਸਮਝ ਪਾ ਜਾਣ ਕਿੰਨਾ ਕੁ ਸੁਣ ਬੋਲ ਸਕਦੇ ਨੇ।
ਹੈਲੋ, ਮੈਂ ਕਿਹਾ ਟੈਲੀਵਿਜ਼ਨ ਵਾਲੇ ਆਏ ਬਾਬਾ ਜੀ ਗੱਲ ਕਰਨ।
ਹਾਂ।
ਟੈਲੀਵਿਜ਼ਨ ਵਾਲੇ ਆਏ ਵੇ, ਅਖਬਾਰਾਂ ਵਾਲੇ।
ਹਾਂ।
ਅਖਬਾਰਾਂ ਵਾਲੇ ਆਏ ਵੇ ਗੱਲ ਕਰਨ ਤੇਰੀ ਗੱਲ।
ਮੈਂ ਨਹੀਂ ਗੱਲ।
ਹਾਂ।
ਚੱਲੂੰਗਾ।
ਗੱਲ ਕਰਨੇ ਨੂੰ ਕਹਿ ਰਹੇ ਤੇਰੇ ਨਾਲ।
ਮੈਂ ਚੱਲੂੰਗਾ।
ਉਮਰ ਕਿੰਨੀ ਪੁੱਛੋ ਇਹਨਾਂ ਨੂੰ।
ਉਮਰ ਕਿੰਨੀ ਹੈ?
ਉਮਰ ਤਾਂ 80 ਹੋ ਗਈ, ਹੋ ਗਈ।
ਅੱਛਾ, 80।
80।
80 ਕਿ 100?
80, 80।
ਅੱਛਾ, ਪਾਰਟੀ ਕਿਹੜੀ ਨੂੰ ਵੋਟ ਪਾਉਣੀ ਤੁਸੀਂ?
ਵੋਟ ਪਾਣੇ ਨੂੰ ਕਹਿ ਰਹੇ।
ਵੋਟ ਪਾਉਂਗੇ।
ਕਿਸ ਨੂੰ ਪਾਣੀ ਹੈ?
ਤਕੜੀ।
ਅੱਛਾ।
ਤੱਕੜੀ ਨੂੰ ਵੋਟ ਪਾਉਣੀ ਹੈ। ਤਾਂ ਹੋਰ ਜੋ ਪਾਣੀ ਪੂਣੀ ਮੰਗਣਾ ਹੋਵੇ ਜਾਂ ਤੁਸੀਂ ਪੁੱਛਣਾ ਹੋਵੇ ਬਾਬਾ ਕੁਛ, ਉਹ ਪੁੱਛ ਕੇ
ਖਾਣਾ ਕੁਛ?
ਹਾਂ।
ਖਾਣਾ ਕੁਛ, ਰੋਟੀ ਖਾਣੀ?
ਨਾ।
ਚਾਹ ਪਾਣੀ ਪੀਣਾ?
ਨਾ।
ਵੋਟ ਪਾਉਣਗੇ ਇਸ ਵਾਰ? ਇਹਨਾਂ ਨੂੰ ਪੁੱਛੋ ਵੋਟ ਪਾਉਣੀ ਹੈ ਇਸ ਵਾਰ, ਜਾਓਗੇ ਵੋਟ ਪਾਉਣੀ ਹੈ ਇਸ ਵਾਰ?
ਵੋਟ ਪਾਣ ਜਾਉਂਗੇ ਆਪਾਂ ਨੇ ਇਸ ਵਾਰ?
ਹਾਂ।
ਤਾਂ ਦੇਖੋ ਜਜ਼ਬਾ ਇਸ ਵਾਰ ਦੇਖੋ, 118 ਸਾਲ ਦੀ ਉਮਰ ਹੈ ਪਰ ਵੋਟ ਕਹਿੰਦੇ ਹੁਣ ਵੀ ਪਾਉਣ ਜਾਣਾ ਅਸੀਂ। ਤਾਂ ਇਹਨਾਂ ਦੇ ਬੇਟੇ ਆ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਡਾ ਕੀ ਨਾਮ ਹੈ ਜੀ, ਕਿੰਨੀ ਉਮਰ ਤੁਹਾਡੀ?
ਮੇਰੀ 60 ਸਾਲ ਕੀ ਹੋ ਗਈ।
ਅੱਛਾ, ਤੇ ਤੁਹਾਡੇ ਪਿਤਾ ਜੀ ਹੈਗੇ ਨੇ ਇਹ?
ਹਾਂ।
ਕੋਈ ਪੋਲੀਟੀਕਲ ਗੱਲਾਂ ਬਾਤਾਂ ਕੀ ਕਰਦੇ ਸੀ, ਕੋਈ ਸਿਨੈਰੀਓ ਬਾਰੇ ਕੋਈ ਗੱਲਬਾਤ ਦੱਸ ਦਿਓ ਜੀ, ਕੋਈ ਇਹਨਾਂ ਬਾਰੇ ਕੋਈ ਗੱਲ ਜਿਹੜੀ।
ਬਲ ਤਾਂ ਜੀ ਇਹਨੇ ਸਾਈਕਲ ਹੀ ਚਲਾਇਆ ਸਾਰੀ ਉਮਰ, ਬੱਸ ਬੁੱਸ ਬੰਦ ਚੜੇ।
ਅੱਛਾ।
ਬਾਕੀ ਕਦੀ ਘਰਾਂ ਨਹੀਂ ਬਈ ਬਰੈਂਡੇ ਮੈਂ ਪੈਣਾ, ਬਾਹਰ ਖੇਤਾਂ ਪੈਣਾ ਨਹੀਂ।
ਹੂੰ ਹੂੰ ਹੂੰ
ਕਦੀ ਬੰਦ ਕਮਰੇ ਬਣ ਪੈਂਦਾ ਉਹ।
ਅੱਛਾ।
ਹਾਂ ਜੀ, ਇਹ ਵੀ ਤੇ ਸਾਹਮਣੇ ਦੇ ਬਾਹਰ ਪਿਆ।
ਅੱਛਾ, ਖੁੱਲੇ ਚ ਹਵਾ ਚ ਖੁੱਲੀ ਚ ਬੱਸ 'ਚ ਕਿਉਂ ਨਹੀਂ ਚੜ੍ਹਦੇ?
ਹਾਂ, ਖੁੱਲੀ ਮਾਂ ਇਕੱਲੇ ਨੇ ਬਾਹਰ ਪੈਣਾ ਖੇਤ। ਪਤਾ ਨਹੀਂ ਕਦੇ ਸਾਈਕਲ ਹੀ ਚਲਾਉਂਦਾ ਦੇਖਿਆ ਮੈਂ ਤਾਂ ਇਹ, ਕਦੀ ਦੇਖਿਆ ਨਹੀਂ ਬੱਸ ਮਾ ਜਾਂਦਾ।
ਅੱਛਾ, ਇਹਨਾਂ ਚੰਗੀ ਸਿਹਤ ਦਾ ਰਾਜ ਕੀ ਹੈਗਾ? ਕੋਈ ਥੋੜਾ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਹਾਂ ਆਪਾਂ ਕਰਨਾ ਕੀ ਹੈ।
ਬਹੁਤ ਜ਼ਿਆਦਾ ਨਸ਼ੇ ਕੀ ਕਾਰਨ ਬਣ ਸਕਾ। ਇਹ ਵੀ ਛੱਡ ਵੀ ਗਿਆ।
ਅੱਛਾ, ਨਸ਼ੇ ਕਰ ਹੁਣ ਤਾਂ ਨਹੀਂ ਕਰਦੇ ਹੋਣੇ।
ਹਾਂ ਹਾਂ, ਇਹ ਵੀ ਨਹੀਂ ਕਰਦਾ।
ਅੱਛਾ, ਤੇ ਹੋਰ ਖਾਣ ਪੀਣ ਕਿਸ ਤਰੀਕੇ ਦਾ?
ਖਾਣਾ ਤਾਂ ਪਾਣੀ ਇੱਥੇ ਰੋਟੀਆਂ ਖਾਈਆਂ ਨੇ, ਸਵੇਰੇ ਖਾ ਲੈਣੀ, ਸਵੇਰੇ ਸੰਝਾਂ ਨੂੰ ਖਾਣੀ।
ਅੱਛਾ, ਹਾਂ, ਪਾਣੀ ਹੱਥੀ ਥੋੜ੍ਹੀਆਂ ਆਪਾਂ ਰੋਟੀਆਂ ਸਮਝ, ਅਸੀਂ ਪਹਿਲਾਂ ਗੱਲਬਾਤ ਕਰ ਰਹੇ, ਪਾਣੀ ਹੱਥੀ ਰੋਟੀਆਂ ਕਿਹੜੀਆਂ ਹੁੰਦੀਆਂ ਉਹ ਥੋੜ੍ਹਾ ਦੱਸ ਦਿਓ ਜਿਹੜੀਆਂ ਖਾਂਦੇ ਸੀ।
ਇਹ ਆਟਾ ਤਾਂ ਆਪਣਾ ਉਹੀ ਸਿੰਪਲ ਹੁੰਦਾ ਜੀ, ਜਿਹੜਾ ਆਪਾਂ ਪਲੇਥਾਂ ਲਾ ਕੇ ਰੋਟੀ ਬਣਾਉਂਦੇ ਆ।
ਹੂੰ ਹੂੰ
ਇਹਨੂੰ ਬਸ ਇਕੱਲਾ ਪਾਣੀ ਲਾ ਕੇ ਬਣਾਉਂਦੇ ਆ ਜੀ। ਹਾਂਜੀ, ਇਹਨੂੰ ਥੱਪ ਕੇ ਬਣਾਉਂਦੇ ਆ ਜੀ ਰੋਟੀ ਨੂੰ, ਪਾਣੀ ਲਾ ਕੇ।
ਅੱਛਾ, ਪਲੇਥਣ ਨਹੀਂ ਲਾਉਂਦੇ, ਬੁੜੀਆਂ ਥੱਪ ਕੇ ਜਿਵੇਂ ਬਣਾਉਂਦੀਆਂ। ਹਾਂ, ਅੱਛਾ।
ਉਹ ਰੋਟੀ ਸਵੇਰ ਟਾਈਮ ਖਾਣੀ ਨਾ ਦਹੀਂ ਦੇ ਨਾਲ, 12 ਮਹੀਨੇ ਤੇ ਉਹੀ ਰੋਟੀ ਖਾਂਦੇ ਸੀਗੇ।
ਹੂੰ ਹੂੰ ਹੂੰ
ਬਾਕੀ ਟਾਈਮ ਫਿਰ ਸ਼ਾਮ ਨੂੰ ਦੂਜੀ ਰੋਟੀ ਖਾਂਦੇ ਸੀਗੇ।
ਅੱਛਾ, ਤੁਹਾਡੇ ਪਿਤਾ ਜੀ ਤੁਸੀਂ ਦੱਸ ਰਹੇ ਸੀ ਮੌਤ ਹੋ ਗਈ, ਕਿੰਨੇ ਕੁ ਪਰਿਵਾਰ ਦੇ ਵਿੱਚ ਕਿੰਨੇ ਕੁ ਮੈਂਬਰ ਆ ਜਿਹੜੇ ਤੁਰ ਗਏ, ਕਿੰਨੇ ਭਰਾ ਇਹ?
ਇਹ ਜੀ ਪੰਜ ਭਰਾ ਸੀਗੇ, ਇੱਕ ਇਹਨਾਂ ਦੀ ਸਿਸਟਰ ਸੀਗੀ।
ਹੂੰ ਹੂੰ ਹੂੰ
ਹੁਣ ਇਹਨਾਂ ਦੇ ਦੋ ਭਰਾਵਾਂ ਦੀ ਡੈਥ ਹੋ ਚੁੱਕੀ ਹੈ।
ਅੱਛਾ।
ਇੱਕ ਲਾ ਲਓ ਸਾਡੀ ਦਾਦੀ, ਉਹਦੀ ਡੈਥ ਹੋ ਗਈ, ਬਾਕੀ ਤਿੰਨ ਚਾਰ ਦਾਦੀਆਂ ਦੀ ਡੈਥ ਹੋ ਗਈ ਸਮਝ ਲਓ।
ਹੂੰ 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 ਅੱਛਾ।
ਇੱਕ ਦਾਦੀ ਹੈਗੀ ਹੈ ਸਾਡੀ ਹਲੇ, ਦੋ ਭਰਾ ਹੈਗੇ ਇਹਨਾਂ ਦੇ ਹਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਦੋ ਭਰਾ ਹੈਗੇ।
ਹਾਂਜੀ ਹਾਂਜੀ, ਜਿਹੜੀ ਇਹਨਾਂ ਦੀ ਸਿਸਟਰ ਸੀਗੀ ਉਹਨਾਂ ਦੀ ਵੀ ਡੈਥ ਹੋ ਗਈ, ਅਤੇ ਜੋ ਸਾਡੇ ਫੁੱਫੜ ਸੀਗੇ ਉਹਨਾਂ ਦੀ ਵੀ ਡੈਥ ਹੋ ਗਈ, ਉਹਨਾਂ ਦੀ 2 ਸਾਲ।
ਹੂੰ ਹੂੰ ਇਹਨਾਂ ਦੀ ਪਤਨੀ ਇਹਨਾਂ ਦੇ ਤੁਹਾਡੇ ਦਾਦੀ ਜੀ?
ਉਹ ਤਾਂ ਜੀ ਉਹਨਾਂ ਦੀ ਸਭ ਤੋਂ ਪਹਿਲਾਂ ਹੋਈ ਹੈਗੀ, ਉਦੋਂ ਤਾਂ ਮੈਨੂੰ ਲੱਗਦਾ ਮੇਰੀ ਵੀ ਉਮਰ 7-8 ਸਾਲ ਦੀ ਹੋਣੀ ਹੈ।
ਹੂੰ ਹੂੰ
ਉਹਨਾਂ ਦੀ ਬਹੁਤ ਦੇਰ ਪਹਿਲਾਂ ਹੋ ਚੁੱਕੀ ਡੈਥ।
ਅੱਛਾ।
ਫਿਰ ਉਸ ਤੋਂ ਬਾਅਦ ਇੱਕ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ, ਮੇਰੀ ਮਦਰ ਕੀ ਵੀ, ਦੋ ਭਤੀਜੇ ਸੀਗੇ ਹੋਰ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਦੋ ਇਹਨਾਂ ਕੇ ਪੋਤੇ ਲੱਗਦੇ ਸੀਗੇ, ਉਹ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਹੂੰ ਕੰਮ ਕਾਰ ਕਿੰਨਾ ਕੁ ਕਰਦੇ ਆ? ਕਿਉਂਕਿ ਚਲੋ ਹੁਣ ਤਾਂ ਕੀ ਕਰਨਾ, ਜਦੋਂ ਕਰਦੇ ਸੀ, ਜਦੋਂ ਤੁਸੀਂ ਦੇਖਦੇ ਸੀ, ਉਦੋਂ ਕੰਮ ਕਾਰ ਕਿਵੇਂ ਕਰਦੇ?
ਕੰਮ ਤਾਂ ਜੀ ਮੈਂ ਤੁਹਾਨੂੰ ਦੱਸਿਆ ਵੀ ਜੇ ਸਾਰਾ ਕੰਮ ਫਰੀ ਵੀ ਹੈ ਤਾਂ ਇਹ ਮੱਝਾਂ ਦੇ ਕੋਲ ਫਿਰੀ ਜਾਣਾ ਇਹਨਾਂ ਨੇ,
ਹੂੰ ਹੂੰ। ਟਿੱਕੇ ਬਹਿੰਦੇ ਨਹੀਂ ਸੀ ਕਦੇ ਕਦੇ।
ਟਿੱਕੇ ਨਹੀਂ ਬਹਿੰਦੇ ਸੀਗੇ ਨਾ, ਇਹ ਕਦੇ ਕੱਖ ਨਹੀਂ ਹੋਣ ਦਿੰਦੇ ਸੀਗੇ ਘਾਹ ਮੱਝਾਂ ਦੇ ਨੇੜੇ ਤੇੜੇ ਵੀ ਹਾਂ ਕਿਤੇ ਗਲਤ ਹੋ ਗਿਆ।
ਹਾਂ, ਸਫਾਈ ਕੁਛ ਨਾ ਕੁਛ ਕਰਦੇ ਹੀ ਰਹਿਣਾ।
ਇਹ ਤਾਂ ਜੀ ਖੇਤਾਂ ਚਲੇ ਗਏ ਤਾਂ ਇਹਨਾਂ ਨੇ ਖਾਲ 'ਚ ਬੈਠ ਜਾਣਾ ਲੈ ਕੇ ਖੁਰਪੀ।
ਹੂੰ ਹੂੰ।
ਉੱਥੇ ਤੁਸੀਂ ਐਂ ਦੇਖ ਲਓ ਕੋਈ ਦਰਖਤ ਜੰਮ ਗਿਆ, ਇਹਨਾਂ ਨੇ ਪੱਟਣਾ ਨਹੀਂ ਹੈਗਾ।
ਅੱਛਾ।
ਉਹਦੇ ਨਾਲ ਰੋਜ਼ ਗਲਾਸ ਪਾਣੀ ਕਾ ਪਾ ਪਾ ਕੇ ਉਹਨੇ ਜੰਗਲ ਬਣਾਇਆ ਪਿਆ ਸੀਗਾ ਇਹਨਾਂ ਨੇ ਮੋਟਰ 'ਤੇ ਪਹਿਲਾਂ, ਹਰ ਇੱਕ ਦਰਖਤ ਨੂੰ ਪਾਲ ਲੈਣਾ।
ਹੂੰ ਹੂੰ ਹੂੰ
ਇਹੋ ਜਿਹਾ ਤੁਸੀਂ ਦੇਖ ਲਓ, ਜਦੋਂ ਅਸੀਂ ਆਹ ਘਰ ਸਾਡਾ, ਅਸੀਂ ਇੱਥੇ 15 ਕੁ ਸਾਲ ਪਹਿਲਾਂ ਆਏ ਹਾਂ, ਇੱਥੇ ਥੋੜ੍ਹੀ ਜਿਹੀ ਮਿੱਟੀ ਭਰਤ ਪਾਇਆ, ਮਿੱਟੀ ਖਰਾਬ ਪੈ ਗਈ ਸੀ, ਕੋਈ ਦਰਖਤ ਨਹੀਂ ਹੁੰਦਾ ਸੀਗਾ।
ਹੂੰ ਹੂੰ ਹੂੰ
ਇਹਨਾਂ ਦਾ ਆਹ ਜਾਮਣ ਲੱਗੀ ਵੀ ਹੈਗੀ, ਆਹ ਜਿਹੜੇ ਦਰਖਤ ਇਹ ਇਹਨਾਂ ਨੇ ਪਾਲੇ ਹੈ, ਇਹਨਾਂ ਕੇ ਹੱਥ ਕੀ ਲਾਏ ਪਤਾ ਲਾ ਲਓ ਵੀ ਸੁੱਕਾ ਡੱਕਾ ਵੀ ਹਰਾ ਹੁੰਦਾ ਰਿਹਾ ਜੀ।
ਹੂੰ। ਅੱਛਾ, ਇੰਨਾ ਇੰਨਾ ਫਰਟੀਲਾਈਜ਼।
ਹਾਂਜੀ ਹਾਂਜੀ, ਅਸੀਂ ਪਹਿਲਾਂ ਕਈ ਲਾਏ ਉੱਥੇ, ਲਾਏ ਦਰਖਤ ਸੁੱਕ ਗਏ।
ਹੂੰ ਹੂੰ
ਆਹ ਪਤਾ ਨਹੀਂ ਇਹਨਾਂ ਕੇ ਹੱਥ 'ਚ ਕੀ ਜੱਸ ਸੀਗਾ।
ਹੂੰ। ਅੱਛਾ, ਇੱਕ ਤੁਸੀਂ ਇੱਕ ਗੱਲ ਕਹਿੰਦੇ ਸੀ ਅੰਨਾ ਵਕੀਲ ਹੈ ਇਹ ਦਾਦਾ ਤੁਹਾਡਾ ਅੰਨਾ ਵਕੀਲ ਕੀ ਹੈਗਾ?
ਹਾਂਜੀ,
ਅੰਨਾ ਵਕੀਲ ਦਾ ਮਤਲਬ ਕੀ ਹੈ?
ਇਹ ਤਾਂ ਜੀ ਹੁਣ ਹਾਸੋ ਵਾਲੀ ਗੱਲ ਹੋ ਗਈ ਵੈਸੇ।
ਹੂੰ
ਇਹਨਾਂ ਨੇ ਕਿਸੇ ਦੇ ਕੋਈ ਵੀ ਬੰਦਾ ਆ ਗਿਆ ਕਦੇ ਕਿਸੇ ਗੱਲ ਨਹੀਂ ਟਾਲਣੀ, ਹਰ ਇੱਕ ਦੀ ਸੁਣਨੀ।
ਹੂੰ। ਅੱਛਾ।
ਇੱਕ ਮੈਂ ਨਹੀਂ ਵੀ ਚੱਲਣਾ, ਕਰਨੀ ਆਪਣੀ ਮਨ ਮਰਜ਼ੀ।
ਹੂੰ ਹੂੰ
ਜੇ ਜਿਹੜਾ ਜੇ ਕੋਈ ਗਲਤ ਕੁਛ ਕਹਿ ਗਿਆ ਤਾਂ ਉਹਦੀ ਗੱਲ ਆਪਣੇ ਆਪ ਨਾਲ ਬਾਅਦ 'ਚ ਵਿਚਾਰ ਕਰਨੀ ਨੇ ਵੀ ਕੀ ਕਹਿੰਦਾ ਸੀਗਾ।
ਹੂੰ। ਉਹ ਸੁਣ ਲੈਂਦੇ ਸਾਰਿਆਂ ਦੀ ਪਰ ਕਰਦੇ ਮੰਨਦੇ, ਇਸੇ ਕਰਕੇ ਅੰਨਾ ਵਕੀਲ।
ਮਨ ਦੀ ਕਰਦੇ ਸੀਗੇ। ਹਾਂਜੀ, ਮੈਂ ਸਮਾਂ ਕਹਿ ਨਾ ਵੀ ਤੁਸੀਂ ਫਲਾਣੇ ਵੀ ਉਹਨੂੰ ਜੋ ਉਦੋਂ ਕਿਉਂ ਨਹੀਂ ਕਿਹਾ, ਇਹਨੇ ਕਹਿੰਦਾ ਕੋਈ ਨਹੀਂ, ਸਭ ਕੀ ਸੁਣੇ ਕਰਦੇ ਆ।
ਹੂੰ ਹੂੰ
ਮੈਂ ਉਹ ਮੇਰੇ ਮੈਂ ਜ਼ਿਹਨ 'ਚ ਵੈਸੇ ਇੱਕ ਵਾਰੀ ਆ ਕੇ ਕੋਈ ਗੱਲ, ਬੈਠੇ ਸੀਗੇ ਰਿਸ਼ਤੇਦਾਰ, ਮੈਂ ਕਿਹਾ ਵੀ ਸਾਡਾ ਦਾਦਾ ਤਾਂ ਅੰਨਾ ਵਕੀਲ ਹੈਗਾ।
ਹੂੰ। ਅੱਛਾ, ਵੀ ਸੁਣ ਲੈਂਦਾ ਵੀ ਕਰਨਾ ਆਪਦਾ ਹੀ ਹੈ ਸਾਰੀ ਸਾਰੀ ਗੱਲ।
ਉਹ ਮੈਨੂੰ ਹੁਣ ਕਈ, ਹਾਂ ਉਹ ਕਈ ਵਾਰੀ ਹਾਸੋ ਮਿੰਟ ਬਾਅਦ 'ਚ ਮੈਨੂੰ ਕਹਿ ਦਿੰਦੇ ਸੀਗੇ ਵੀ ਜਾ ਤੈਨੂੰ ਅੰਨਾ ਵਕੀਲ ਵੀ ਉਡੀਕਦਾ ਹੋਣਾ।
ਹੂੰ, ਅੱਛਾ ਅੱਛਾ।
ਹਾਂਜੀ।
ਅੱਛਾ, ਇੱਕ ਅਸੂਲਾਂ ਦੀ ਗੱਲ ਵੀ ਕਰ ਰਹੇ ਸੀ, ਕਹਿੰਦੇ ਵੀ ਜਦੋਂ ਵਿਆਹ 'ਚ ਜਾਂਦੇ ਸੀ ਤੇ ਵਿਆਹ 'ਚ ਕੁਝ ਖਾਂਦੇ ਨਹੀਂ, ਘਰੋਂ ਰੋਟੀ ਬਣਾ ਕੇ ਤੇ ਨਾਲ ਹੀ ਲੈ ਜਾਂਦੇ ਸੀ।
ਨਹੀਂ, ਘਰ ਤੋਂ ਤਾਂ ਚੱਲ ਗੱਲ ਵੱਖਰੀ ਹੋ ਗਈ, ਜੇ ਸਾਡੇ ਪਰਿਵਾਰ 'ਚ ਵੀ ਇਹ ਵੀ ਹੁੰਦਾ ਸੀਗਾ ਉਦੋਂ ਵੀ ਨਾ ਰੋਟੀ ਸਾਡੀ ਮਦਰ ਨੂੰ ਕਹਿਣਾ ਵੀ ਸਾਨੂੰ ਵੀ ਕਹਿਣਾ ਵੀ ਲਿਆਓ ਮੈਂ ਤਾਂ ਰੋਟੀ ਖਾਣੀ ਹੈ, ਆਪਣੇ ਘਰ ਬਣਾ ਕੇ ਰੋਟੀ ਖਾਣੀ।
ਹੂੰ ਹੂੰ ਹੂੰ
ਇਹ ਨਹੀਂ ਵੀ ਚੱਲ ਵਿਆਹ ਵਾਲੇ ਤੇ ਰੋਟੀ ਬਣ ਰਹੀ ਹੈ ਉੱਥੋਂ ਰੋਟੀ ਲੈ ਕੇ ਇਹਨੂੰ ਥਾਲੀ 'ਚ ਪਾ ਕੇ ਦੇ ਦੇਣਗੇ, ਨੋ,
ਹੂੰ। ਅੱਛਾ, ਖਾਣੀ ਇਹਨਾਂ ਨੇ ਆਪਦੀ ਹੈ।
ਆਪਣੇ ਘਰ ਦੀ ਰੋਟੀ। ਹਾਂਜੀ, ਕਿ ਇੱਕ ਤਾਂ ਹੋਰ ਸੀਗਾ ਨਾ, ਪਹਿਲਾਂ ਪਾਣੀ ਹੱਥੀਂ ਰੋਟੀ ਖਾਂਦੇ ਸੀਗੇ, ਉਹ ਇਹਨਾਂ ਨੂੰ ਸੁਭਾਅ ਪਿਆ ਪਿਆ ਸੀਗਾ, ਉਹ ਰੋਟੀ ਤਾਂ ਫਿਰ ਉਹ ਮੋਟੀ ਹੁੰਦੀ ਸੀਗੀ, ਇਹਨਾਂ ਨੇ ਖਾਣੀ ਹੋਈ ਸੀ ਹੁੰਦੀ ਸੀਗੀ।
ਹਾਂ। ਹੂੰ ਹੂੰ ਹੂੰ। ਉਹ ਮੋਟੀ ਹੁੰਦੀ ਹੈ ਥੋੜੀ ਜਿਹੀ। ਅੱਛਾ, ਬਾਕੀ ਇਹ ਆਪਦੇ ਹੈਲਥ ਦਾ ਖਿਆਲ ਰੱਖਦੇ ਵੀ ਬਾਹਰ ਦਾ ਖਾਣਾ ਅਵੋਇਡ ਕਰਦੇ।
ਮੈਂ ਕਹਿੰਦਾ ਇਹਨਾਂ ਨੂੰ ਮੈਂ ਤਾਂ ਕਦੇ ਖਾਂਦੇ ਦੇਖੇ ਨਹੀਂ ਜਦੋਂ ਅਸੀਂ ਬਚਪਨ 'ਚ।
ਹੂੰ। ਅੱਛਾ।
ਇਹ ਤਾਂ ਹੁਣ ਲਾ ਲਓ ਵੀ ਮੈਂ ਕਹਿੰਦਾ ਵੀ 15 ਕੁ ਸਾਲ ਹੋ ਗਏ ਹੁਣ ਲੱਗ ਗਏ ਨੇ ਰੋਟੀ ਆਪਣੀ ਨੋਰਮਲ ਖਾਣ ਜਿਹੜੀ ਆਪਣੀ ਬਣਦੀ ਹੈ।
ਹੂੰ ਹੂੰ
ਨਹੀਂ ਪਹਿਲਾਂ ਪਾਣੀ ਹੱਥੀਂ ਖਾਂਦੇ ਸੀਗੇ, ਔਰ ਉਹ ਵੀ ਟਾਈਮ ਦੇ ਬੜੇ ਪਾਬੰਦ ਸੀਗੇ ਪੱਕੇ।
ਹੂੰ
ਜਿਸ ਟਾਈਮ ਵੀ ਰੋਟੀ ਦਾ ਟਾਈਮ ਹੋ ਗਿਆ ਸਵੇਰੇ, ਇਹਨਾਂ ਨੇ ਲਾ ਲਓ ਵੀ 7 ਵਜੇ ਰੋਟੀ ਖਾ ਲੈਣੀ ਸੀਗੀ।
ਹੂੰ।
ਅੱਛਾ।
ਹਾਂਜੀ, ਜਿਹੜੀ ਸਵੇਰੇ ਚਾਹ ਪੀਣੀ ਤੜਕੇ ਨੂੰ, ਉਹ ਪੀਂਦੇ ਸੀਗੇ ਨਾ 4, 4:30 ਵਜੇ, ਉਹ ਲੇਟ ਨਹੀਂ ਹੋਣੀ ਚਾਹੀਦੀ ਸੀਗੀ।
ਹੂੰ ਹੂੰ। ਅੱਛਾ, ਉਹ ਪਹਿਲਾਂ ਉਠਾ ਕੇ ਤੇ ਚਾਹ ਪੀਣੀ ਪਹਿਲਾਂ।
ਹਾਂਜੀ,
ਥੋੜੀ ਇਹਨਾਂ ਤੋਂ ਵੀ ਕਹਾਣੀ ਸਮਝ ਲੈਂਦੇ ਆ। ਤੁਸੀਂ ਅਸੂਲਾਂ ਬਾਰੇ ਕੀ, ਕਿਉਂਕਿ ਤੁਹਾਡੇ ਤਾਂ ਪਿਤਾ ਹੈਗੇ ਆ, ਤੁਸੀਂ ਤਾਂ ਜ਼ਿਆਦਾ ਹੋਰ ਵੀ ਨੇੜੋਂ ਜ਼ਿਆਦਾ ਦੇਖਿਆ।
ਹੁਣ ਨੇੜੇ ਤੇ
ਹਾਂ, ਅਸੂਲਾਂ ਬਾਰੇ ਕਿਵੇਂ, ਇਹਨਾਂ ਦੇ ਅਸੂਲ ਕਿੰਨੇ ਕੁ ਪੱਕੇ ਆ?
ਸਹੂਲਤ ਜਿਹੜੀ ਬਾਤ ਲਾ ਦੱਸ ਕੇ ਹਟਿਆ ਜੀ, ਵੀ ਜਿਹੜਾ ਕਹਦੇ ਵੀ ਹਾਂ ਠੀਕ ਹੈ ਜੀ, ਉਹ ਵੀ ਕਹਦੀ ਉਹ ਵੀ ਤੇਰੀ ਬਾਰਾਂ ਨੇ
ਹੂੰ। ਹਾਂ, ਨਾ ਨਹੀਂ ਕਰਨੀ ਪਰ ਮੰਨਣਾ ਆਪਦੀ ਮਨ ਦੀ ਹੈ, ਜੋ ਸੋਚਣਾ ਮੈਂ ਐਨਾਲਾਈਜ਼ ਕਰਨਾ, ਗੱਲਬਾਤ ਸਮਝਣੀ ਹੈ।
ਨਾ ਨਾ ਨਹੀਂ ਕਰੀ। ਹਾਂ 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 ਹਾਂ, ਠੀਕ ਹੈ, ਠੀਕ ਕਰੀ ਜਾਣਾ ਕਿ ਸਾਰਿਆਂ ਨੂੰ ਬੱਕ ਬੁੱਕ ਜਾਣਾ ਜਾਣਾ ਤੁਰ ਕੇ ਦਵਾਈ ਨੂੰ ਨਾ, ਜੇ ਸੁਣਸਿਆ 5-7 ਸਾਲ ਤੇ ਪਹਿਲਾਂ ਤਾਂ ਸਾਈਕਲ ਭਜਾਈ ਕਰੇ ਤਾਂ ਇਹ ਤੁਰ ਕੇ ਵੀ ਜਾਂਦੇ ਰਹੇ, ਤੇ ਜੋੜੀਦਾਰ ਤਾਂ ਇੱਕ ਹੋਰ ਉਹ ਜਾਂਦਾ ਰਿਹਾ, ਕੀ ਕਹਿੰਦਾ ਦੋ ਹੀ ਜਾਈ ਜਾਂਦੇ, ਉਹ ਵਿਚਾਰਾ ਲੰਘ ਗਿਆ, ਕਈ ਸਾਲ ਹੋ ਗਏ, ਉਹ ਰਹਿ ਗਿਆ ਹੁਣ ਇਕੱਲੇ ਹੀ।
ਹੂੰ ਹੂੰ। ਅੱਛਾ ਅੱਛਾ। ਹੁਣ ਤੁਹਾਡੀ ਉਮਰ ਵੱਡੀ ਹੈ, ਮੈਂ ਸਵਾਲ ਤਾਂ ਪੁੱਛ ਲੈਣਾ ਚਾਹੁੰਦਾ, ਕੁੱਟਦੇ ਕੁੱਟਦੇ ਵੀ ਸੀ ਬਹੁਤ ਸਟ੍ਰਿਕਟ?
ਨਾ ਕੁੱਟਾਂ ਹੀ ਉਹਦਾ ਜੇ ਲਿਆਦਾ ਲੱਫੜ ਉੱਪਰ ਤੇ ਤਲਾ ਕੇ ਹੌਲੀ ਕੇ ਮਾਰੇ ਤਾਂ, ਹਾਂ, ਮਾਰੇ ਮੂਰੇ ਨਹੀਂ ਤਾਂ।
ਅੱਛਾ, ਸਟ੍ਰਿਕਟ ਹੁੰਦੇ ਬਹੁਤ ਸਟ੍ਰਿਕਟ ਹੈਗੇ ਤਾਂ ਸੀਗੇ ਤੂੰ, ਕਿਉਂਕਿ ਅਸੂਲਾਂ ਤੋਂ ਤਾਂ ਇਹ ਲੱਗਦਾ ਵੀ ਜੋ ਬਾਹਰ ਦੀ ਰੋਟੀ ਨਹੀਂ ਖਾਣੀ, ਘਰੇ ਰੋਟੀ ਖਾਣੀ ਆ, ਕਿਸੇ ਦੀ ਮੰਨਣੀ ਨਹੀਂ ਜਾਣਾ, ਆਪਦੀ ਮੰਨੀ ਜਾਣੀ।
ਹਾਂ ਹਾਂ, ਸਭ ਕੁਛ। ਉਹ ਕੱਖ ਕੁੱਖ ਖੇਤਾਂ ਮੇ ਲਿਆਣੇ ਪਰ ਸਿਰ ਪਰ ਨਹੀਂ ਚੱਕਣਾ ਉਹਨੇ ਭਾਰ, ਇੱਥੇ ਗਰਦਨ ਪਰ ਗਿਰ ਕੇ ਬਈ ਚੱਲਣਾ ਟੇਢੇ ਟੇਢਾ।
ਅੱਛਾ ਅੱਛਾ।
ਲੋਕ ਤਾਂ ਸਿਰ ਪਰ ਲਿਆਵਾਂ, ਇਹਨੇ ਮੋਢੇ ਪਰ ਲਿਆਣਾ ਭਾਰ ਚੱਕ ਕੇ।
ਹੂੰ। ਅੱਛਾ।
ਹਾਂ ਜੀ, ਪੈ ਕੇ ਡੰਗਰਾਂ ਕੇ ਥੱਲੇ ਬੈਠੇ ਰਹਿਣਾ।
ਤੇ ਸਾਈਕਲ ਤੇ ਕਿੱਥੋਂ ਤੱਕ ਜਾ ਜਾਂਦੇ ਸੀ?
ਖਾਦੀ ਬਾਟੀ ਦੇ ਲਾਲੇ ਨੂੰ ਪਤਾ ਕਿੰਨੀ ਕੁ ਦੂਰ ਹੈ, ਹੁਣ ਜਾਂਦਾ ਰਿਹਾ।
ਕਿੱਥੋਂ ਤੱਕ ਜਾ ਜਾਂਦੇ ਸਾਈਕਲ ਤੇ?
ਉਹ ਹੈਗਾ ਜੀ ਮੇਰੇ ਖਿਆਲ ਇੱਥੋਂ 75 ਕਿਲੋਮੀਟਰ ਕੇ ਲਗਭਗ ਹੋਊਗਾ, 75 80 ਦੇ ਵਿੱਚ।
ਕਿੱਥੇ?
ਇਹ ਕਾਲੇ ਅੰਬ ਤੋਂ ਅੱਗੇ ਬੈਠੇ ਰਿਸ਼ਤੇਦਾਰ ਸਾਡੇ ਉਹ।
ਅੱਛਾ, ਉੱਥੇ ਸਾਈਕਲ ਤੇ ਜਾ ਜਾਂਦੇ।
ਹਾਂਜੀ, ਸਾਈਕਲ 'ਤੇ।
ਅੱਛਾ, ਉਦੋਂ ਫਿਰ ਬੱਸਾਂ ਬੁੱਸਾਂ ਤਾਂ ਹੈ ਨਹੀਂ ਸੀ ਨਾ ਇੰਨੀ।
ਨਹੀਂ, ਬੱਸਾਂ ਤਾਂ ਸੀਗੀ ਜਾਂਦੀਆਂ, ਪਰ ਇਹ ਬੱਸ 'ਚ ਜਾ ਕੇ ਰਾਜੀ ਨਹੀਂ ਸੀਗੇ।
ਨਾ ਹੈ ਨਹੀਂ। ਹਾਂ, ਉਹ ਜਾਂਦਾ ਨਹੀਂ
ਇਹ ਬੱਸ 'ਚ ਤਾਂ ਮੇਰੇ ਖਿਆਲ ਸਾਡੇ ਨਾਲ ਇੱਕ ਵਾਰੀ ਗਏ ਆ, ਉਦੋਂ ਉੱਥੇ ਮੈਰਿਜ ਸੀਗੀ।
ਅੱਛਾ। ਹੂੰ ਹੂੰ ਹੂੰ
ਚਲੋ ਅਸੀਂ ਛੋਟੇ ਸੀਗੇ, ਹੁਣ ਇਹਨਾਂ ਸਾਈਕਲ 'ਤੇ ਤਾਂ ਸਾਨੂੰ ਐਡੀ ਦੂਰ ਲੈ ਕੇ ਨਹੀਂ ਜਾ ਸਕਦਾ ਨਾਲ ਬਿਠਾ ਕੇ।
ਹੂੰ
ਬਾਏ ਬੱਸ ਦੀ ਟਾਕੀ 'ਚ ਖੜ੍ਹ ਕੇ ਗਏ। ਸਮਾਂ ਉੱਥੇ ਕਨੈਕਟਰ ਇਹਦੇ ਨਾਲ ਉਦੋਂ ਝਗੜਾ ਲੱਗਿਆ ਕਰਨ, ਕਹਿੰਦਾ ਬਾਬਾ ਜੀ ਵੀ ਤੁਸੀਂ ਇੱਕ ਪਾਸੇ ਹੋ ਜਾਓ ਵੀ ਸਵਾਰੀਆਂ ਨੇ ਉਤਰਨਾ ਚੜ੍ਹਨਾ ਹੁੰਦਾ।
ਹੂੰ ਹੂੰ।
ਉਹਦੇ ਨਾਲ ਲੜ ਪਿਆ, ਕਹਿੰਦਾ ਮੈਂ ਕੋਈ ਚੱਕਰ ਨਹੀਂ, ਮੈਂ ਬਾਰ-ਬਾਰ ਉਤਰ ਚੜ੍ਹ ਲੂੰਗਾ, ਵੀ ਤੂੰ ਮੈਨੂੰ ਇੱਥੇ ਹੀ ਖੜ੍ਹਿਆ ਰਹਿਣ ਦੇ, ਮੈਂ ਨਹੀਂ ਅੰਦਰ ਜਾਣਾ ਕਹਿੰਦਾ।
ਹਾਂ, ਵੀ ਅੰਦਰ ਨਹੀਂ ਜਾਣਾ ਪਰ। ਅੱਛਾ, ਤੇ ਬਾਰੀ 'ਚ ਖੜ ਕੇ ਪਹੁੰਚ ਗਏ।
ਬਾਰੀ 'ਚ ਖੜ੍ਹ ਕੇ ਗਏ ਸਿਰੇ ਤੱਕ ਜੀ।
ਹੂੰ। ਹੋਰ ਕੋਈ ਗੱਲ ਇਹ ਦੱਸ ਸਕਣ ਜਿਹੜੀ ਜਿਹੜੀ ਇਹਨਾਂ ਨਾਲ ਜੁੜੀ ਹੋਵੇ?
ਗੱਲਾਂ ਦਾ ਜੀ ਹੁਣ ਕਈ ਵਾਰੀ ਜ਼ਿਹਨ 'ਚ ਰਹਿੰਦੀਆਂ ਨੇ ਗੱਲਾਂ ਤਾਂ ਬਹੁਤ ਨੇ ਇਹਦੇ ਬਾਰੇ ਤਾਂ ਮੈਂ ਕਹਿੰਦਾ ਪੂਰੀ ਬੁੱਕ ਲਿਖ ਸਕਦੇ ਹਾਂ ਆਪਾਂ ਨੇ ਇੱਕ।
ਅੱਛਾ ਅੱਛਾ ਅੱਛਾ।
ਹਾਂਜੀ,
ਘਰ ਦੇ ਵਿੱਚ ਕਿਵੇਂ ਰਹਿੰਦੇ, ਕਿਵੇਂ?
ਠੀਕ ਹੈ ਜੀ। ਇਹ ਤਾਂ ਹੁਣ ਮੰਨ ਲਓ ਥੋੜ੍ਹਾ ਜਿਹਾ ਹੋ ਗਿਆ।
ਉਹ ਮੈਂ ਤਾਂ ਪੁੱਛ ਰਿਹਾ ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਦੋਂ ਬੰਦਾ ਬੁੜਾ ਹੋ ਜਾਂਦਾ ਉਦੋਂ ਜਵਾਕ ਬਣ ਜਾਂਦਾ, ਜਵਾਕਾਂ ਵਾਂਗੂ ਬਿਹੇਵ ਕਰਨ ਲੱਗ ਜਾਂਦਾ।
ਨਹੀਂ, ਇਹ ਇਹਨਾਂ ਦਾ ਥੋੜ੍ਹਾ ਜਿਹਾ ਉਲਟ ਰਿਹਾ। ਜਦੋਂ ਸਾਨੂੰ ਪਹਿਲਾਂ ਬੜੇ ਸਟ੍ਰਿਕਟਲੀ ਪੇਸ਼ ਆਉਂਦੇ ਸੀਗੇ ਇਹ ਸ਼ੁਰੂ 'ਚ, ਸਾਨੂੰ ਐਂ ਲੱਗਦਾ ਸੀਗਾ ਵੀ ਇਹ ਬਹੁਤ, ਮੈਂ ਤੁਹਾਨੂੰ ਦੱਸਾਂ ਵੀ ਇਹਨਾਂ ਕਦੇ ਉੱਦਾਂ ਬੋਲ ਕੇ ਬੈਲੈਂਸ ਨਹੀਂ ਕਰਨਾ ਹੈਗਾ।
ਹੂੰ ਹੂੰ ਹੂੰ
ਬਸ ਜੋ ਇਹਨਾਂ ਕੇ ਜੇ ਵੀ ਮੰਨ ਲਓ ਇਹਨਾਂ ਨੂੰ ਕੋਈ ਗੁੱਸਾ ਆ ਗਿਆ, ਸਾਨੂੰ ਵੀ ਪੁੱਛਣਾ ਔਖਾ ਹੋ ਜਾਂਦਾ ਵੀ ਇਹ ਕਦੋਂ ਮੰਨੂਗਾ, ਵੀ ਕਦੋਂ ਇਹਦਾ ਗੁੱਸਾ ਟਾਲਾ ਹੋਊਗਾ, ਕੀ ਹੋਊਗਾ।
ਹੂੰ। ਅੱਛਾ।
ਗੁੱਸਾ ਆਵੇ ਸਾਈ ਹੋ ਜਾਂਦਾ।
ਗੁੱਸਾ ਕਿਵੇਂ ਦਾ ਹੁੰਦਾ? ਤੂੰ ਦੱਸ ਰਹੇ ਸੀ ਨਾ ਵੀ ਅੱਖ ਤੋਂ ਹੀ ਪਤਾ ਲੱਗ ਜਾਂਦਾ ਵੀ ਗੁੱਸੇ ਆ, ਬੋਲਣਾ ਕੁਝ ਨਹੀਂ।
ਬਸ ਫਿਰ ਤਾਂ ਹਾਂਜੀ, ਫਿਰ ਇਹਨਾਂ ਕਿਸੇ ਨਾਲ ਨਹੀਂ ਬੋਲਣਾ, ਕਿਸੇ ਨਾਲ ਗੱਲ ਨਹੀਂ ਕਰਨੀ ਹੈਗੀ।
ਹਾਂ ਹਾਂ ਹੂੰ।
ਜੇ ਕਿਸੇ ਨਾਲ ਮਾੜਾ ਮੋਟਾ ਆ ਕੇ ਬੋਲ ਦਿੱਤਾ, ਮੰਨ ਲਓ ਚਾਹੇ ਕੋਈ ਯਾਰ ਮਿੱਤਰ ਵੀ ਆਇਆ, ਉਹ ਇੱਥੇ ਬੈਠੇ ਰਹਿ ਗਿਆ, ਫਿਰ ਇਹਨਾਂ ਆਪਣਾ ਸਾਈਡ ਨੂੰ ਲੰਘ ਜਾਣਾ।
ਯਾਰ ਮਿੱਤਰ ਆਉਂਦੇ ਆ ਹੁਣ?
ਹੁਣ ਤਾਂ ਜੀ ਇਹਦੇ ਯਾਰ ਮਿੱਤਰ ਕਾਫੀ ਗੁਜ਼ਰ ਚੁੱਕੇ ਹੈਗੇ।
ਹੂੰ।
ਵੈਸੇ ਚਲੋ ਜਿਹੜੇ ਅੱਗੇ ਨੂੰ ਹੈਗੇ ਸੀਗੇ ਕਈ, ਜਿਵੇਂ ਇਹਨੂੰ ਮੈਂ ਕਹਿੰਦਾ ਸਾਡਾ ਪਿੰਡ ਵੀ ਪੂਰਾ ਤਾਇਆ ਕਹਿੰਦਾ ਜੀ, ਬੰਨੇ ਚੰਨੇ ਕੇ ਲੋਕ ਇਹਨੂੰ ਤਾਇਆ ਕਹਿੰਦੇ ਆ।
ਅੱਛਾ, ਕਿਉਂਕਿ ਹੈ ਹੀ ਸਾਰਿਆਂ ਤੋਂ ਵੱਡੇ ਤਾਏ ਹੁੰਦਾ, ਆਪੇ ਹੋ ਜਾਣੇ।
ਹਾਂਜੀ ਹਾਂਜੀ।
ਇਹ ਖੁੰਡੇ ਦਾ ਇਤਿਹਾਸ ਕੀ ਹੈ ਤੁਹਾਡਾ? ਖੁੰਡੇ ਦਾ ਇਤਿਹਾਸ ਵੀ ਦੱਸ ਦਿਓ, ਕਦੋਂ ਦਾ ਹੈਗਾ ਖੁੰਡਾ?
ਖੁੰਡੇ ਦਾ ਖੁੰਡਾ ਤਾਂ ਜੀ ਸ਼ੁਰੂ ਤੋਂ ਮੈਂ ਤਾਂ ਜਿੱਦਾਂ ਸੋਝੀ ਸੰਭਲਿਆ, ਮੈਂ ਤਾਂ ਜੱਦਾਂ ਹੀ ਦੇਖਦਾ ਹੈਗਾ ਖੁੰਡਾ।
ਅੱਛਾ।
ਇਹਦਾ ਤਾਂ ਬੜਾ ਸ਼ੌਕੀਨ ਹੁੰਦਾ ਸੀਗਾ ਖੁੰਡੇ ਦਾ ਇਹ ਰੱਖਣ ਦਾ।
ਹੂੰ। ਖੁੰਡੇ ਨਾਲ ਸੇਵਾ ਵੀ ਕਰਦੇ ਕਿਸੇ ਦੀ?
ਖੁੰਡੇ ਸੇਵਾ ਤਾਂ ਮੈਂ ਤੁਹਾਨੂੰ ਕਹਿੰਦਾ ਅੱਖ ਨਾਲੇ ਕਰਦੇ ਸੀਗੇ ਜ਼ਿਆਦਾਤਰ।
ਅੱਛਾ, ਮੈਂ ਅੱਖ ਦੀ ਘੂਰ ਹੀ ਦੱਸ ਦਿੰਦੀ ਸੀ ਯਾਰ ਵੀ ਮਾਮਲਾ ਖਰਾਬ ਹੀ ਆ।
ਹਾਂਜੀ। ਇਹਦਾ ਤਾਂ ਜੀ ਇਹਦਾ ਤਾਂ ਇਹੋ ਜਿਹਾ ਰਾਜ ਰਿਹਾ, ਇਹ ਤਾਂ ਪੂਰਾ ਪਿੰਡ ਡਰਦਾ ਸੀਗਾ ਇਹ ਤੋਂ।
ਅੱਛਾ।
ਹਾਂਜੀ।
ਅੱਛਾ, ਇਹ ਖੁੰਡੇ ਤੋਂ ਵੀ।
ਖੁੰਡੇ ਤੇ ਤਾਂ ਚਲੋ ਕਦੇ ਅਜਿਹਾ ਜਿਹਾ ਕਰਿਆ ਨਹੀਂ ਹੈਗਾ ਖਰੇ ਇਹਨਾਂ ਨੇ।
ਹੂੰ ਹੂੰ। ਤਾਂ ਦਬਕਾ ਅੱਖ 'ਚ ਹੀ ਘੂਰੀ ਤਾਂ ਅੱਖ 'ਚ ਹੀ ਹੁੰਦੀ ਹੈ ਨਾ।
ਹਾਂਜੀ।
ਹੂੰ। ਚਲੋ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ, ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ, ਠੀਕ ਠਾਕ ਜੀ।